ਸਾਡੇ ਜੈਤੋ C I A incharge S A Gurlal Singh police party ਸਮੇਤ ਮੱਲਾ ਚੌਂਕ ਦੇ ਲਾਗੇ ਭੈੜੇ ਪੁਰਸ਼ਾਂ ਦੀ ਤਲਾਸ਼ ਦੇ ਵਿੱਚ ਉੱਥੇ ਸੀਗਾ, ਮੌਜੂਦ ਸੀਗਾ, ਜਿੱਥੇ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲਦੀ ਹੈ ਕਿ ਇੱਕ ਜਸਕਰਨ ਸਿੰਘ ਏਲੀਅਸ ਕਰਨਾ ਸਨ of Bahadur Singh, ਵਾਸੀ ਪਿੰਡ ਰੌਤਾ, ਜ਼ਿਲ੍ਹਾ ਮੋਗਾ, ਇਹ ਇਸ ਵੇਲੇ ਰੋਡ ਬੱਸ ਸਟਾਪ ਤੇ ਮੌਜੂਦ ਆ ਤੇ ਇਹਦੇ ਕੋਲ ਕੋਈ ਸ਼ੱਕੀ ਚੀਜ਼ ਹੈ, ਕੋਈ ਵੈਪਨ ਵਗੈਰਾ ਹੈ, ਜਿਸ ਦੇ ਉੱਪਰ ਅ- ਆਪਣੇ ਇੰਚਾਰਜ ਸਾਹਿਬ ਨੇ ਸਮੇਤ ਪੁਲਿਸ ਪਾਰਟੀ ਪਹੁੰਚ ਕੇ ਉਹਨੂੰ ਕਾਬੂ ਕੀਤਾ ਤੇ ਉਹਨੂੰ ਤਲਾਸ਼ੀ ਲਈ ਤੇ ਉਹਦੇ ਕੋਲੋਂ ਇੱਕ ਬੱਤੀ ਬੋਰ ਦਾ ਦੇਸੀ ਪਿਸਟਲ, ਦੋ ਮੈਗਜ਼ੀਨ ਅਤੇ ਦੋ ਜਿੰਦਾ ਰੌਂਦ ਬਰਾਮਦ ਹੋਏ, ਜਿਸ ਦੇ ਖਿਲਾਫ ਬਾਜਾਖਾਨੇ ਥਾਣੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਅੰਡਰ ਸੈਕਸ਼ਨ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ। ਇਹ ਦੇਖੋ ਜੀ, ਜਸਕਰਨ ਸਿੰਘ ਕਰਨਾ ਸਨ of Bahadur Singh, ਵਾਸੀ ਪਿੰਡ ਰੌਤਾ, ਮੋਗਾ ਦਾ ਰਹਿਣ ਵਾਲਾ ਤੇ ਇਸ ਦੇ ਖਿਲਾਫ ਪਹਿਲਾਂ ਵੀ ਡਰਾਉਣ ਧਮਕਾਉਣ ਦੇ ਪਰਚੇ ਹੈਗੇ ਆ, ਨ- ਨਿਹਾਲ ਸਿੰਘ ਵਾਲੇ ਦੇ ਵਿੱਚ ਹੈਗੇ ਆ। ਬਾਕੀ ਇਹਨੂੰ ਅਰੈਸਟ ਕਰ ਲਿਆ, ਰਿਮਾਂਡ ਲਵਾਂਗੇ, ਪੁੱਛਗਿੱਛ ਕਰਾਂਗੇ, ਦੇਖਾਂਗੇ ਕਿੱਥੋਂ ਲੈ ਕੇ ਆਇਆ ਅਤੇ ਕਿੱਥੇ ਇਹਨੇ ਇਹਨੇ ਯੂਜ਼ ਕਰਨਾ ਸੀਗਾ।